ਜੇ ਤੁਸੀਂ Facebook ਤੇ ਕੰਮ ਕਰਦੇ ਹੋ ਤਾਂ ਤੁਸੀਂ ਸ਼ਡਿਊਲ ਆਪਸ਼ਨ ਦੀ ਵਰਤੋਂ ਕਰਕੇ ਬੜੀ ਹੀ ਜਲਦੀ ਆਪਣੇ ਪੇਜ ਜਾਂ ਪ੍ਰੋਫਾਈਲ ਨੂੰ ਗਰੋ ਕਰ ਸਕਦੇ ਹੋ, ਆਪਣੇ ਫੋਲੋਅਰ ਵਧਾ ਸਕਦੇ ਹੋ। ਪਰ ਤੁਸੀਂ ਇਹ ਗੱਲ ਵੱਲ ਧਿਆਨ ਨਹੀਂ ਦਿੰਦੇ ਜਾਂ ਤੁਹਾਨੂੰ ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਸ਼ਡਿਊਲ ਆਪਸ਼ਨ ਇੱਕ ਇਹੋ ਜਿਹਾ, ਜੇ ਤੁਸੀਂ ਉਹਦੀ ਸਹੀ ਢੰਗ ਨਾਲ ਵਰਤੋਂ ਕਰਦੇ ਹੋ ਤਾਂ ਤੁਹਾਡਾ ਪੇਜ ਜਾਂ ਪ੍ਰੋਫਾਈਲ ਬੜੀ ਜਲਦੀ ਗਰੋ ਹੁੰਦਾ ਏ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣਾ ਕਿ ਸ਼ਡਿਊਲ ਆਪਸ਼ਨ ਦੀ ਤੁਸੀਂ ਵਰਤੋਂ ਕੀ ਕਰਨੀ ਆ ਤੇ ਇਹਦੇ ਤੁਹਾਨੂੰ ਫਾਇਦੇ ਕੀ ਹੁੰਦੇ ਨੇ। ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਜਦੋਂ ਵੀ ਤੁਸੀਂ ਕੋਈ ਫੋਟੋ, ਵੀਡੀਓ, ਰੀਲ ਅਪਲੋਡ ਕਰਨ ਲੱਗਦੇ ਹੋ, ਜਾਂ ਤਾਂ ਤੁਸੀਂ ਵਾਟਸ ਔਨ your mind ਤੇ ਕਲਿੱਕ ਕਰ ਲੈਂਦੇ ਹੋ ਜਾਂ ਤੁਸੀਂ ਪਲੱਸ ਵਾਲੇ ਆਈਕਨ ਤੇ ਕਲਿੱਕ ਕਰ ਲੈਂਦੇ ਹੋ। ਸੋ ਤੁਸੀਂ ਜਿਸ ਤੇ ਮਰਜ਼ੀ ਕਲਿੱਕ ਕਰ ਲਿਓ, ਤੁਹਾਨੂੰ ਇੱਕੋ ਜਿਹੀ ਆਪਸ਼ਨ ਦਿਖਾਈ ਦੇਣਗੇ। ਸੋ ਆਪਾਂ ਪਲੱਸ ਵਾਲੇ ਆਈਕਨ ਤੇ ਕਲਿੱਕ ਕਰ ਲਿਆ। ਇੱਥੇ ਤੁਸੀਂ ਦੇਖ ਸਕਦੇ ਹੋ ਪੋਸਟ ਅਪਲੋਡ ਕਰਨੀ ਆ, ਸਟੋਰੀ ਲਾਉਣੀ ਆ ਜਾਂ ਰੀਲ ਅਪਲੋਡ ਕਰਨੀ ਆ, ਜੋ ਵੀ ਤੁਸੀਂ ਕਰਨਾ ਹੈ। ਸੋ ਮੈਂ ਤੁਹਾਨੂੰ ਰੀਲ ਦਾ ਦੱਸ ਦਿੰਦਾ, ਬਾਕੀ ਪ੍ਰੋਸੈਸ ਸਾਰਿਆਂ ਦਾ ਸੇਮ ਹੀ ਆ, ਚਾਹੇ ਤੁਸੀਂ ਫੋਟੋ ਕਰ ਲਿਓ, ਚਾਹੇ ਵੀਡੀਓ ਕਰ ਲਿਓ, ਚਾਹੇ ਰੀਲ ਕਰ ਲਿਓ। ਸੋ ਆਪਾਂ ਰੀਲ ਤੇ ਕਲਿੱਕ ਕਰ ਲੈਂਦੇ ਆ। ਸੋ ਰੀਲ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦੇ ਦਿੰਦਾ। ਇੱਥੇ ਤੁਸੀਂ ਆਪਣੀ ਇੱਕ ਰੀਲ ਸਿਲੈਕਟ ਕਰ ਲੈਂਦੇ ਹੋ ਜੋ ਵੀ ਤੁਸੀਂ ਪਾਉਣੀ ਹੁੰਦੀ ਆ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਨੈਕਸਟ ਵਾਲਾ ਇੱਕ ਆਪਸ਼ਨ ਦਿਖਾਈ ਦਿੰਦਾ ਹੈ, ਤੁਸੀਂ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ। ਇੱਥੇ ਤੁਸੀਂ ਉੱਪਰ ਟਾਈਟਲ ਲਾ ਦਿੰਦੇ ਹੋ, ਥੱਲੇ ਤੁਸੀਂ ਕੈਪਸ਼ਨ ਤੇ ਟੈਗ ਲਾ ਦਿੰਦੇ ਹੋ, ਉਸ ਤੋਂ ਬਾਅਦ ਸ਼ੇਅਰ ਟੂ ਗਰੁੱਪ ਕਰ ਦਿੰਦੇ ਹੋ, ਐਡ ਪਲੇਲਿਸਟ ਕਰ ਦਿੰਦੇ ਹੋ, ਸਟੋਰੀ ਵੀ ਤੁਸੀਂ ਔਨ ਕਰ ਲੈਂਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਟੈਗ ਪੀਪਲ, ਤੁਸੀਂ ਇਹ ਵੀ ਕਰ ਸਕਦੇ ਹੋ। ਜੇ ਏ ਆਈ ਨਾਲ ਬਣੀ ਆ ਤੁਸੀਂ ਇਹਨੂੰ ਏ ਆਈ ਲੇਬਲ ਨੂੰ ਔਨ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਊਗਾ ਸ਼ਡਿਊਲਿੰਗ ਆਪਸ਼ਨ ਦਾ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਸੋ ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਇੱਕ ਪੋਸਟ ਨਾਓ ਤੇ ਇੱਕ ਸ਼ਡਿਊਲ ਫॉर ਲੇਟਰ ਦਾ। ਸੋ ਬਹੁਤ ਸਾਰੇ ਲੋਕ ਇਹਦੀ ਵਰਤੋਂ ਨਹੀਂ ਕਰਦੇ ਜਾਂ ਫਿਰ ਉਹਨਾਂ ਨੂੰ ਇਹਦੀ ਵਰਤੋਂ ਕਰਨ ਦਾ ਸਹੀ ਤਰੀਕਾ ਨਹੀਂ ਪਤਾ, ਜਦੋਂ ਕਿ ਤੁਸੀਂ ਇਹਦੀ ਵਰਤੋਂ ਕਰਕੇ ਆਪਣੇ ਪੇਜ ਜਾਂ ਪ੍ਰੋਫਾਈਲ ਨੂੰ ਬੜੀ ਜਲਦੀ ਗਰੋ ਕਰ ਸਕਦੇ ਹੋ। ਸੋ ਇਹ ਹੁੰਦਾ ਕੀ ਆ, ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਆਪਣੀ ਕੋਈ ਵੀ ਪੋਸਟ, ਵੀਡੀਓ, ਰੀਲ ਜਾਂ ਫੋਟੋ ਦਾ ਸ਼ਡਿਊਲ ਲਾ ਸਕਦੇ ਹੋ। ਤੁਸੀਂ ਇਹ ਸੈੱਟ ਕਰ ਸਕਦੇ ਹੋ ਕਿ ਤੁਸੀਂ ਕਿੰਨੀ ਤਰੀਕ ਨੂੰ ਉਹਨੂੰ Facebook ਤੇ ਅਪਲੋਡ ਕਰਨਾ ਹੈ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ ਸ਼ਡਿਊਲ ਫॉर ਲੇਟਰ, ਤੁਸੀਂ ਇਹਦੇ ਸਾਹਮਣੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦਊਗਾ। ਸੋ ਅੱਜ ਤਰੀਕ ਪੰਦਰਾਂ ਹੈ, ਤੁਸੀਂ ਦੇਖ ਸਕਦੇ ਹੋ ਪੰਦਰਾਂ ਤੇ ਨੀਲੇ ਰੰਗ ਦਾ ਟਿੱਕ ਬਣਿਆ ਹੋਇਆ ਹੈ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਤੁਸੀਂ ਹੁਣ ਪੋਸਟ ਅਪਲੋਡ ਕਰ ਰਹੇ ਹੋ, ਜਿਵੇਂ ਕਿ ਆਪਾਂ ਇੱਕ ਰੀਲ ਸਿਲੈਕਟ ਕੀਤੀ ਆ, ਜੇ ਮੈਂ ਉਹ ਚਾਹੁੰਦਾ ਹਾਂ ਵੀ ਮੈਂ ਉਹ ਵਾਲੀ ਰੀਲ ਅੱਜ ਪੋਸਟ ਨਹੀਂ ਕਰਨੀ, ਮੈਂ ਉਹ ਅੱਜ ਤੋਂ ਦਸਵੇਂ ਦਿਨ ਜਾਂ ਤੀਜੇ ਦਿਨ ਜਾਂ ਅੱਜ ਤੋਂ ਅਠਾਈ ਦਿਨਾਂ ਬਾਅਦ ਪੋਸਟ ਕਰਨੀ ਆ, ਤਾਂ ਮੈਂ ਇੱਥੇ ਉਹ ਡੇਟ ਸਿਲੈਕਟ ਕਰ ਲੈਣੀ ਆ। ਤੁਸੀਂ ਉੱਪਰ ਦੇਖ ਸਕਦੇ ਹੋ ਜਨਵਰੀ ਦੋ ਹਜ਼ਾਰ ਛੱਬੀ ਲਿਖਿਆ ਹੋਇਆ ਏ। ਜੇ ਤੁਸੀਂ ਚਾਹੁੰਦੇ ਹੋ ਵੀ ਜਨਵਰੀ ਮਹੀਨੇ 'ਚ ਨਹੀਂ ਕਰਨੀ, ਤੁਸੀਂ ਫਰਵਰੀ 'ਚ ਕਰਨੀ ਆ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਇੱਕ ਤੀਰ ਦਾ ਨਿਸ਼ਾਨ ਬਣਿਆ ਹੋਇਆ, ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ ਹੈ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉੱਪਰ ਫਰਵਰੀ ਦੋ ਹਜ਼ਾਰ ਛੱਬੀ ਆ ਗਿਆ ਤੇ ਬਾਰਾਂ ਤਰੀਕ ਤੱਕ ਤੁਸੀਂ ਇਹਦਾ ਸ਼ਡਿਊਲ ਲਾ ਸਕਦੇ ਹੋ, ਜਨਵਰੀ ਦੀ ਬਾਰਾਂ ਤਰੀਕ ਤੱਕ, ਕਿਉਂਕਿ Facebook ਤੇ ਤੁਸੀਂ ਅਠਾਈ ਦਿਨਾਂ ਦਾ ਸ਼ਡਿਊਲ ਲਾ ਸਕਦੇ ਹੋ ਆਪਦੀ ਕਿਸੇ ਵੀ ਵੀਡੀਓ, ਪੋਸਟ ਜਾਂ ਰੀਲ ਦਾ। ਤੁਸੀਂ ਜਿਹੜੀ ਵੀ ਤਰੀਕ ਦਾ ਇੱਥੇ ਸ਼ਡਿਊਲ ਲਾਵੋਗੇ ਤੁਸੀਂ ਉਹ ਤਰੀਕ ਸਿਲੈਕਟ ਕਰ ਲੈਣੀ ਆ। ਜਿਵੇਂ ਕਿ ਆਪਾਂ ਇੱਥੇ ਸਿਲੈਕਟ ਕਰ ਲੈਂਦੇ ਆ ਇੱਕ ਫਰਵਰੀ, ਆਪਾਂ ਇੱਕ ਫਰਵਰੀ ਤੇ ਕਲਿੱਕ ਕਰਤਾ ਤੇ ਥੱਲੇ ਤੁਸੀਂ ਦੇਖ ਸਕਦੇ ਹੋ ਓਕੇ ਦਾ ਇੱਕ ਆਪਸ਼ਨ ਆ, ਆਪਾਂ ਇਹਦੇ ਉੱਪਰ ਕਲਿੱਕ ਕਰ ਲੈਣਾ। ਸੋ ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਹੁਣ ਇਹ ਤੁਹਾਨੂੰ ਟਾਈਮ ਪੁੱਛੂਗਾ। ਸੋ ਹੁਣ ਤੁਹਾਨੂੰ ਇਹ ਪੁੱਛ ਰਿਹਾ ਵੀ ਤੁਸੀਂ ਇੱਕ ਫਰਵਰੀ ਨੂੰ ਆਪਣੀ ਰੀਲ, ਵੀਡੀਓ ਜਾਂ ਫੋਟੋ ਨੂੰ ਕਿੰਨੇ ਟਾਈਮ ਤੇ ਪੋਸਟ ਕਰਨੀ ਚਾਹੁੰਦੇ ਹੋ। ਸੋ ਤੁਸੀਂ ਆਪਣਾ ਇੱਥੇ ਉਹ ਟਾਈਮ ਸਿਲੈਕਟ ਕਰ ਲੈਣਾ, ਜਿਵੇਂ ਆਪਾਂ ਸੱਤ ਵਜੇ ਦਾ ਕਰ ਲੈਂਦੇ ਹਾਂ। ਆਪਾਂ ਇੱਥੇ ਤੁਸੀਂ ਦੇਖ ਸਕਦੇ ਹੋ ਸੱਤ ਬਣਿਆ ਹੋਇਆ। ਸੱਤ ਤੇ ਕਲਿੱਕ ਕਰਨ ਤੋਂ ਬਾਅਦ ਇਹ ਪਿੱਛੇ ਸਕਿੰਟ ਪੁੱਛੂਗਾ ਤੇ ਸਕਿੰਟ ਆਪਾਂ ਇੱਥੇ ਤੁਸੀਂ ਦੇਖ ਸਕਦੇ ਹੋ ਜ਼ੀਰੋ, ਆਪਾਂ ਜ਼ੀਰੋ ਤੇ ਸਿਲੈਕਟ ਕਰ ਲੈਂਦੇ ਹਾਂ। ਸੋ ਜ਼ੀਰੋ ਤੇ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸੱਤ ਪੀ ਐਮ ਸ਼ਾਮ ਦੇ ਦਾ ਹੋ ਗਿਆ। ਜੇ ਤੁਸੀਂ ਸਵੇਰ ਦਾ ਕਰਨਾ, ਸਵੇਰ ਦਾ ਵੀ ਕਰ ਸਕਦੇ ਹੋ, ਬਟ ਇੱਥੇ ਆਪਾਂ ਸ਼ਾਮ ਦਾ ਕਰਤਾ। ਤੇ ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਥੱਲੇ ਇੱਕ ਆਪਸ਼ਨ ਤੁਹਾਨੂੰ ਦਿਖਾਈ ਦੇ ਰਿਹਾ ਓਕੇ ਤੇ, ਤੇ ਤੁਸੀਂ ਇਹਦੇ ਉੱਪਰ ਕਲਿੱਕ ਕਰ ਦੇਣਾ। ਸੋ ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਡਾ ਸ਼ਡਿਊਲ ਤਿਆਰ ਹੋ ਗਿਆ। ਇਹ ਤੁਹਾਡਾ ਤਿਆਰ ਹੋ ਗਿਆ ਐਤਵਾਰ ਇੱਕ ਫਰਵਰੀ ਸ਼ਾਮ ਨੂੰ ਸੱਤ ਵਜੇ ਦਾ। ਤੇ ਉੱਪਰ ਤੁਸੀਂ ਦੇਖ ਸਕਦੇ ਹੋ ਇੱਕ ਸੇਵ ਦਾ ਆਪਸ਼ਨ ਆ, ਜਦੋਂ ਤੁਸੀਂ ਸੇਵ ਤੇ ਕਲਿੱਕ ਕਰੋਗੇ ਤਾਂ ਇਹ ਤੁਹਾਡਾ ਜਿਹੜਾ ਸ਼ਡਿਊਲ ਆ ਇਹਨੇ ਸੇਵ ਹੋ ਜਾਣਾ ਹੈ ਤੇ ਇੱਕ ਫਰਵਰੀ ਨੂੰ ਸੱਤ ਵਜੇ ਆਪਣੇ ਆਪ ਆਟੋਮੈਟਿਕਲੀ ਤੁਹਾਡੀ ਇਹ ਰੀਲ ਜਿਹੜੀ ਆਪਾਂ ਸਿਲੈਕਟ ਕੀਤੀ ਆ ਇਹ ਪੇਜ ਦੇ ਉੱਤੇ ਪੋਸਟ ਹੋ ਜਾਣੀ ਆ। ਸੋ ਇਹਦੇ ਨਾਲ ਤੁਸੀਂ ਆਪਣਾ ਪੇਜ ਜਾਂ ਪ੍ਰੋਫਾਈਲ ਜਲਦੀ ਗਰੋ ਕਿਵੇਂ ਕਰ ਸਕਦੇ ਹੋ? ਸੋ ਦੇਖੋ, ਸੋਸ਼ਲ ਮੀਡੀਆ ਦਾ ਚਾਹੇ ਕੋਈ ਵੀ ਪਲੇਟਫਾਰਮ ਆ, ਚਾਹੇ ਉਹ YouTube ਆ, Facebook ਆ, Instagram ਆ ਜਾਂ ਕੋਈ ਹੋਰ ਆ, ਤੁਸੀਂ ਸੋਸ਼ਲ ਮੀਡੀਆ ਤੇ ਓਨਾ ਟਾਈਮ ਕਾਮਯਾਬ ਨਹੀਂ ਹੋ ਸਕਦੇ ਜਿੰਨਾ ਟਾਈਮ ਤੁਸੀਂ ਟਾਈਮ ਟੂ ਟਾਈਮ ਅਪਡੇਟ ਨਹੀਂ ਰਹਿੰਦੇ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਇੱਕ ਟਾਈਮ ਬਣਾ ਲੈਂਦੇ ਹੋ ਤਾਂ ਐਲਗੋਰਿਦਮ ਦੀ ਸਮਝ 'ਚ ਆ ਜਾਂਦਾ ਏ ਕਿ ਇਹ ਬੰਦੇ ਨੇ ਇੰਨੇ ਵਜੇ ਹੀ ਪੋਸਟ ਅਪਲੋਡ ਕਰਨੀ ਆ ਤੇ ਤੁਹਾਡੀ ਪੋਸਟ ਨੂੰ ਉਹ ਵੱਧ ਤੋਂ ਵੱਧ ਬੂਸਟ ਕਰਦਾ ਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਸੁਜੈਸਟ ਕਰਦਾ ਏ ਜਦੋਂ ਤੁਸੀਂ ਇੱਕ ਹੀ ਟਾਈਮ ਤੇ ਆਪਣੀ ਪੋਸਟ ਅਪਲੋਡ ਕਰਦੇ ਹੋ। ਪਰ ਹੁੰਦਾ ਕੀ ਹੈ ਕਿ ਬਹੁਤ ਸਾਰੇ ਵੀਰਾਂ ਦਾ ਕਈ ਵਾਰ ਉਹਨਾਂ ਨੇ ਸ਼ਾਮ ਨੂੰ ਪੋਸਟ ਅਪਲੋਡ ਕਰਨੀ ਹੁੰਦੀ ਹੈ ਜਾਂ ਸਵੇਰੇ ਅਪਲੋਡ ਕਰਨੀ ਹੁੰਦੀ ਹੈ, ਪਰ ਉਹਨਾਂ ਕੋਲੇ ਉਹ ਟਾਈਮ ਫ੍ਰੀ ਨਹੀਂ ਹੁੰਦਾ, ਜਾਂ ਕੋਈ ਉਹ ਕੰਮ ਕਰਦੇ ਹੁੰਦੇ ਨੇ ਜਾਂ ਕਿਤੇ ਉਹ ਜੌਬ ਕਰਦੇ ਹੁੰਦੇ ਨੇ, ਜਿਸ ਕਰਕੇ ਉਹ ਉਸ ਟਾਈਮ ਤੇ ਫੋਟੋ ਜਾਂ ਵੀਡੀਓ ਰੀਲ ਅਪਲੋਡ ਨਹੀਂ ਕਰ ਸਕਦੇ। ਪਰ ਤੁਸੀਂ ਉਸ ਟਾਈਮ ਤੇ ਇਹ ਸ਼ਡਿਊਲ ਦੀ ਵਰਤੋਂ ਕਰਕੇ ਆਪਣੀ ਰੀਲ ਵੀਡੀਓ ਪੋਸਟ ਅਪਲੋਡ ਕਰ ਸਕਦੇ ਹੋ। ਐਟੋਮੈਟਿਕ ਹੀ ਤੁਹਾਡੀ ਉਹ ਟਾਈਮ ਤੇ ਫੋਟੋ ਵੀਡੀਓ ਰੀਲ ਪੋਸਟ ਹੋ ਜਾਣੀ ਆ ਜਿਹੜਾ ਤੁਸੀਂ ਸ਼ਡਿਊਲ ਲਾ ਲੈਣਾ ਹੈ। ਸੋ ਸ਼ਡਿਊਲ ਆਪਸ਼ਨ ਦੀ ਵਰਤੋਂ ਜ਼ਰੂਰ ਕਰਿਆ ਕਰੋ, ਕਿਉਂਕਿ Facebook ਜੋ ਵੀ ਤੁਹਾਨੂੰ ਆਪਸ਼ਨ ਦਿੰਦੀ ਆ ਉਹ ਤੁਹਾਡੇ ਫਾਇਦੇ ਲਈ ਹੀ ਹੁੰਦਾ ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਜਾਣਕਾਰੀ ਹੋਰ ਲੋਕਾਂ ਦੇ ਕੰਮ ਆ ਸਕਦੀ ਹੈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰ ਦਿਓ। Facebook ਤੇ ਦੇਖ ਰਹੇ ਹੋ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ।